ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਆਏ ਹਾਂ ਇੰਡਸਟਰੀ ਐਂਡ ਟ੍ਰੇਡ ਲਈ। ਜੀ ਹਾਂ, ਪੰਜਾਬ ਦੀ ਇੰਡਸਟਰੀ ਐਂਡ ਟ੍ਰੇਡ ਨੂੰ ਇੱਕ ਵੱਡੀ ਰਾਹਤ ਮਿਲੀ ਹੈ। ਸੋ ਅੱਜ ਦਾ ਦਿਨ ਬਹੁਤ ਹੀ ਸ਼ੁਭ ਜਿਹੜਾ ਹੈਗਾ ਇੰਡਸਟਰੀ ਐਂਡ ਟ੍ਰੇਡ ਲਈ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀ ਰੈਵਨਿਊ ਨੂੰ ਵਧਾਉਣ ਲਈ ਇੱਕ ਇੰਡਸਟਰੀ ਐਂਡ ਮੋਰਟਗੇਜ, ਜੀ ਹਾਂ, ਜਿਹੜੇ ਵੀ ਲੋਨ ਲੈਣ ਵਾਲੇ ਲੋਕ ਸੀਗੇ, ਜਿਹੜੇ ਵੀ ਕਰਦਾਤਾ ਸੀਗੇ, ਸੋ ਉਹਨਾਂ ਤੇ ਇੱਕ ਮੋਰਟਗੇਜ ਜਿਹੜੇ ਚਾਰਜਿਸ ਲਗਾਏ ਗਏ ਸੀ 2.025%। ਸੋ ਜਿੰਨਾ ਵੀ ਉਹ ਲੋਨ ਲੈਂਦੇ ਸੀ ਤੇ ਉਸ ਤੇ ਮੋਰਟਗੇਜ ਚਾਰਜਿਸ ਲੱਗਦੇ ਸੀ 0.25%। ਸੋ ਜਿਹਦੀ ਅਮਾਉਂਟ ਕਾਫੀ ਵੱਡੀ ਹੋ ਜਾਂਦੀ ਸੀ। ਲਗਾਤਾਰ ਇੰਡਸਟਰੀ ਤੇ ਟ੍ਰੇਡ ਦੇ ਵਿੱਚ ਰੋਸ਼ ਸੀਗਾ ਇਹ ਚੀਜ਼ਾਂ ਨੂੰ ਲੈ ਕੇ। ਸੋ ਇੱਕ ਵੱਡੀ ਰਾਹਤ ਮਿਲੀ ਹੈ। ਲਗਾਤਾਰ ਰਿਪਰੈਜ਼ੈਂਟੇਸ਼ਨਸ ਦਿੱਤੀਆਂ ਗਈਆਂ ਇਹਦੇ ਲਈ ਪੰਜਾਬ ਸਰਕਾਰ ਨੂੰ, ਐਮਪੀ ਅਰੋੜਾ ਜੀ ਦੇ ਥਰੂ ਕਾਫੀ, ਐਮਪੀ ਲੁਧਿਆਣਾ ਤੋਂ ਐਮਪੀ ਸੰਜੀਵ ਅਰੋੜਾ ਦੇ ਥਰੂ ਕਾਫੀ ਰਿਪਰੈਜ਼ੈਂਟੇਸ਼ਨਸ ਹੋਈਆਂ। ਬਹੁਤ ਸਾਰੇ ਪੰਜਾਬ ਦੀ ਇੰਡਸਟਰੀਆਂ ਵੱਲੋਂ ਜਦੋਂ ਇਹ ਰਿਪਰੈਜ਼ੈਂਟੇਸ਼ਨ ਦਿੱਤੀਆਂ ਗਈਆਂ ਤਾਂ ਉਹਨਾਂ ਵੱਲੋਂ ਪੰਜਾਬ ਸਰਕਾਰ ਅੱਗੇ ਇਹ ਕੇਸ, ਇੰਡਸਟਰੀ ਦਾ ਵਕੀਲ ਬਣ ਕੇ ਇਹ ਕੇਸ ਨੂੰ ਰਿਪਰੈਜ਼ੈਂਟ ਕੀਤਾ ਗਿਆ ਤੇ ਆਖਰਕਾਰ ਅੱਜ ਉਹਦੇ ਵਿੱਚ ਇੱਕ ਵੱਡੀ ਰਾਹਤ ਮਿਲੀ ਹੈ। ਜੀ ਹਾਂ, ਵੱਡੀ ਰਾਹਤ ਇਦਾਂ ਮਿਲੀ ਹੈ ਕਿ ਹੁਣ ਪੰਜਾਬ ਸਰਕਾਰ ਵੱਲੋਂ ਜਿਹੜਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਉਸ ਨੋਟੀਫਿਕੇਸ਼ਨ ਦੇ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਹੁਣ ਇੱਕ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਕਲੀਅਰ ਕਰ ਦਿੱਤਾ ਗਿਆ ਹੈ ਕਿ ਜਿਹੜੇ ਮੋਰਟਗੇਜ ਚਾਰਜਿਸ ਹੈ, ਜਿਹੜੇ ਮੋਰਟਗੇਜ ਚਾਰਜਿਸ ਹੈਗੀ ਹੈ, ਉਹਦੀ ਜਿਹੜੀ ਹੈ 0.25% ਜਿਹੜੇ ਸੀਗੇ, ਉਹਦੀ ਇੱਕ ਲਿਮਿਟ ਨੂੰ ਨਿਰਧਾਰਿਤ ਕਰ ਦਿੱਤਾ ਹੈ। ਸੋ 1 ਲੱਖ ਰੁਪਏ ਤੱਕ ਦੀ ਜਿਹੜੀ ਹੈ ਲਿਮਿਟ ਜਿਹੜੀ ਨਿਰਧਾਰਿਤ ਕਰ ਦਿੱਤੀ ਗਈ ਹੈ। ਸੋ ਹੁਣ ਕੋਈ ਵੀ ਕਰਦਾਤਾ ਜੇ ਕੋਈ ਉਹ ਲੋਨ ਲੈਂਦਾ ਬੈਂਕ ਤੋਂ ਤੇ ਉਹਨਾਂ ਤੇ ਜਿਹੜੇ ਮੋਰਟਗੇਜ ਚਾਰਜਿਸ ਹੈਗੇ ਆ, ਜਿਹੜੇ 0.25% ਹੈ, ਉਹ ਜਾਂ ਤਾਂ 0.25% ਔਰ 1 ਲੱਖ, ਮੈਕਸਿਮਮ ਤੋਂ ਮੈਕਸਿਮਮ ਪੰਜਾਬ ਸਰਕਾਰ ਜਿਹੜਾ ਹੈ ਹੁਣ 1 ਲੱਖ ਰੁਪਏ ਤੱਕ ਹੀ ਇਸ ਤੇ ਜਿਹੜਾ ਲੋਨ ਲੈਣ ਵਾਲੇ ਤੇ ਹੁਣ 1 ਲੱਖ ਰੁਪਏ ਤੱਕ ਹੀ ਉਹਨਾਂ ਨੂੰ ਦੇਣਾ ਪਏਗਾ। ਸੋ ਜਿਹੜੀ ਕਿ ਅਮਾਉਂਟ ਪਹਿਲਾਂ ਜੇ ਕਰੋੜਾਂ ਰੁਪਏ ਦਾ ਲੋਨ ਹੁੰਦਾ ਸੀ ਤਾਂ ਉਹਨਾਂ ਦੀ 5 ਲੱਖ, 10 ਲੱਖ, 20 ਲੱਖ ਤੱਕ ਵੀ ਜਿਹੜੀ ਆਹ ਚਾਰਜਿਸ ਪੈ ਜਾਂਦੇ ਸੀਗੇ। ਸੋ ਹੁਣ ਉਹ ਸਿਰਫ ਮੈਕਸਿਮਮ ਤੋਂ ਮੈਕਸਿਮਮ 1 ਲੱਖ ਤੱਕ ਸਿਮਟ ਕੇ ਰਹਿ ਗਏ ਨੇ। ਸੋ ਪੰਜਾਬ ਸਰਕਾਰ ਵੱਲੋਂ ਇੱਕ ਵੱਡੀ ਰਾਹਤ ਦਿੱਤੀ ਗਈ ਹੈ। ਸੋ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੁਵਿਧਾਵਾਂ ਜਿਹੜੇ ਹੈਗੇ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਹੈਗੀਆਂ। ਸੋ ਉਸ ਦੇ ਐਵਜ਼ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਗਈ ਸੀ ਕਿ ਰੈਵਨਿਊ ਨੂੰ ਵਧਾਉਣ ਲਈ, ਤਾਂ ਕਿ ਜਿਹੜੇ ਫ੍ਰੀਬੀਜ਼ ਦਿੱਤੇ ਜਾ ਸਕਣ ਆਮ ਜ਼ਰੂਰਤਮੰਦਾਂ ਨੂੰ ਜਾਂ ਬਿਲੋ ਪਾਵਰਟੀ ਲਾਈਨ ਵਾਲਿਆਂ ਨੂੰ। ਸੋ ਜਾਂ ਹੋਰ ਵੀ ਆਉਣ ਵਾਲੇ ਟਾਈਮ 'ਚ ਹੋਰ ਵੀ ਚੀਜ਼ਾਂ ਅਨਾਉਂਸ ਕੀਤੀਆਂ ਜਾ ਸਕਦੀਆਂ, ਜਿੱਦਾਂ ਕਿ 300 ਯੂਨਿਟ ਬਿਜਲੀ ਹੋ ਗਿਆ, ਮਹਿਲਾਵਾਂ ਨੂੰ 1000 ਰੁਪਇਆ। ਸੋ ਉਹਦੇ ਲਈ ਇੱਕ ਰੈਵਨਿਊ ਚਾਹੀਦਾ ਹੁੰਦਾ ਸੀ, ਜਿਸ ਦੀ ਐਵਜ਼ ਦੇ ਵਿੱਚ, ਜਿਸ ਦੇ ਤਰਜ਼ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਲੋਨ ਲੈਣ ਵਾਲੇ ਜਿਹੜੇ ਲੋਕ ਸੀਗੇ, ਉਹਨਾਂ ਤੇ ਮੌਰਟਗੇਜ ਚਾਰਜਿਸ ਦੇ ਨਾਮ ਤੇ 0.25% ਜਿਹੜੇ ਚਾਰਜ ਨਿਰਧਾਰਿਤ ਕੀਤੇ ਗਏ ਸੀਗੇ। ਸੋ ਜਿਸ ਦੇ ਪ੍ਰਤੀ ਇੰਡਸਟਰੀ 'ਚ ਰੋਸ਼ ਸੀਗਾ। ਸੋ ਲਗਾਤਾਰ ਅਣਥੱਕ ਕੋਸ਼ਿਸ਼ਾਂ ਤੋਂ ਬਾਅਦ, ਲਗਭਗ 1.5 ਤੋਂ 2 ਸਾਲ ਦੀ ਅਣਥੱਕ ਕੋਸ਼ਿਸ਼ਾਂ ਤੋਂ ਬਾਅਦ ਜਿਹੜਾ ਐਮਪੀ ਅਰੋੜਾ ਅੱਜ ਫਾਈਨਲੀ ਇੰਡਸਟਰੀ ਨੂੰ ਰਾਹਤ ਦਿਵਾਉਣ ਦੇ ਵਿੱਚ ਜਿਹੜਾ ਕਾਮਯਾਬ ਹੋਏ ਨੇ। ਸੋ ਇਹ ਪੂਰੀ ਦੀ ਪੂਰੀ ਪੰਜਾਬ ਦੀ ਇੰਡਸਟਰੀ ਲਈ ਇੱਕ ਵੱਡੀ ਰਾਹਤ ਦੀ ਖਬਰ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਨੇ ਕਿ ਕਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਹੈ। ਨੋਟੀਫਿਕੇਸ਼ਨ 'ਚ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਹੁਣ ਇਹ ਜਿਹੜੇ ਚਾਰਜਿਸ ਹੈਗੇ ਹੈ, ਮੌਰਟਗੇਜ ਚਾਰਜਿਸ ਜਿਹੜੇ ਹੈ, ਉਹ 0.25% ਔਰ 1 ਲੱਖ, ਵਿਚਐਵਰ is higher, ਯਾਨੀ ਕਿ ਸਭ ਤੋਂ ਜ਼ਿਆਦਾ ਮੈਕਸਿਮਮ ਤੋਂ ਮੈਕਸਿਮਮ 1 ਲੱਖ ਰੁਪਏ ਤੱਕ ਹੀ ਇਹ ਚਾਰਜ ਲਿੱਤੇ ਜਾ ਸਕਦੇ, 1 ਲੱਖ ਰੁਪਏ ਤੋਂ ਜ਼ਿਆਦਾ ਚਾਰਜ ਨਹੀਂ ਲਿੱਤੇ ਜਾ ਸਕਣਗੇ। ਸੋ ਇੰਡਸਟਰੀ ਨੇ ਇਹਦਾ ਇੱਕ ਵੱਡਾ ਸਵਾਗਤ ਕੀਤਾ ਹੈਗਾ ਇਸ ਜਿਹੜੇ ਫੈਸਲੇ ਦਾ ਸਰਕਾਰ ਵੱਲੋਂ। ਸੋ ਵੱਡੀ ਗੱਲ ਹੈ, ਵੱਡੀ ਰਾਹਤ ਹੈ। ਸੋ ਅੱਜ ਦਾ ਦਿਨ ਜਿਹੜਾ ਇੰਡਸਟਰੀ ਤੇ ਟ੍ਰੇਡ ਲਈ ਕਾਫੀ ਖੁਸ਼ੀ ਭਰਾ ਜਿਹੜਾ ਇੱਕ ਦਿਨ ਹੈਗਾ। ਸੋ ਐਮਪੀ ਅਰੋੜਾ ਦੇ ਇਸ ਜਿਹੜੀ ਮਿਹਨਤ ਹੈ, ਉਸ ਤੇ ਜਿਹੜੇ ਰੰਗ ਆਏ ਹੈ। ਸੋ ਇੰਡਸਟਰੀ ਤੇ ਟ੍ਰੇਡ ਦੇ ਵਿੱਚ ਕਾਫੀ ਉਹਨਾਂ ਨੂੰ ਵਧਾਈ ਦਿੱਤੀ ਜਾ ਰਹੀ ਹੈ, ਵਧਾਈ ਦੇ ਪਾਤਰ ਨੇ ਅੱਜ ਐਮਪੀ ਸੰਜੀਵ ਅਰੋੜਾ। ਸੋ ਇਹ ਸੀ ਫਿਲਹਾਲ ਇਸ ਵੇਲੇ ਦੀ ਅਪਡੇਟ। ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ। ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਆਏ ਹਾਂ ਇੰਡਸਟਰੀ ਐਂਡ ਟ੍ਰੇਡ ਲਈ। ਜੀ ਹਾਂ, ਪੰਜਾਬ ਦੀ ਇੰਡਸਟਰੀ ਐਂਡ ਟ੍ਰੇਡ ਨੂੰ ਇੱਕ ਵੱਡੀ ਰਾਹਤ ਮਿਲੀ ਹੈ। ਸੋ ਅੱਜ ਦਾ ਦਿਨ ਬਹੁਤ ਹੀ ਸ਼ੁਭ ਜਿਹੜਾ ਹੈਗਾ ਇੰਡਸਟਰੀ ਐਂਡ ਟ੍ਰੇਡ ਲਈ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀਂ ਰੈਵਨਿਊ ਨੂੰ ਵਧਾਉਣ ਲਈ ਇੱਕ ਇੰਡਸਟਰੀ ਐਂਡ ਮੋਰਟਗੇਜ, ਜੀ ਹਾਂ, ਜਿਹੜੇ ਵੀ ਲੋਨ ਲੈਣ ਵਾਲੇ ਲੋਕ ਸੀਗੇ, ਜਿਹੜੇ ਵੀ ਕਰਜ਼ਾ